ਮਾਨ ਸਾਹਿਬ ਨੂੰ, CM Punjab ਨੂੰ ਸੁਣਿਆ ਸੀ ਗੱਲ ਕਹਿੰਦੇ ਹੋਏ ਕਿ ਪ੍ਰਤਾਪ ਸਿੰਘ ਬਾਜਵਾ ਹੁਣ ਵਕੀਲ ਲੱਭਦਾ ਫਿਰਦਾ। ਮੈਂ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਇੱਕ ਆਦਮੀ ਜਿਹੜਾ ਸੰਦੇਸ਼ ਲੈ ਕੇ ਅਮਨ ਤੇ ਕਾਨੂੰਨ ਦਾ ਲੈ ਕੇ ਆਇਆ, ਤੁਹਾਨੂੰ ਦੱਸਿਆ ਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ। ਤੁਸੀਂ ਜਿਨ੍ਹਾਂ ਲੋਕਾਂ ਦੇ ਖਿਲਾਫ ਐਕਸ਼ਨ ਲੈਣਾ ਸੀ, ਉਹਨਾਂ ਦੇ ਖਿਲਾਫ ਨਹੀਂ ਲਿਆ, ਤੁਸੀਂ ਇੱਕ ਮੈਸੇਂਜਰ ਦੇ ਖਿਲਾਫ ਐਕਸ਼ਨ ਲਿਆ। But you are most welcome. But ਮੈਂ ਇਹ ਦੱਸਣਾ ਚਾਹੁੰਦਾ, ਇੱਕ ਵਕੀਲ ਦੇ ਜ਼ਰੀਏ ਮੈਨੂੰ ਇੱਕ FIR ਜਿਹੜੀ ਤੁਹਾਡੇ ਮਹਿਕਮੇ ਨੇ ਕੱਟੀ ਹੈ, ਕੱਲ੍ਹ 6:30 ਵਜੇ ਦੀ ਕੱਟੀ ਸੀ, 4:30 ਵਜੇ ਅੱਜ ਮੋਹਾਲੀ ਕੋਰਟ ਦੇ ਆਰਡਰਸ ਤੇ ਮੈਨੂੰ FIR ਦੀ ਕਾਪੀ ਮਿਲੀ। ਤੁਸੀਂ ਆਪਣੇ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਅੱਜ ਕਿਸ ਕਿਸਮ ਦਾ ਕਾਇਦਾ ਤੇ ਕਾਨੂੰਨ ਹੈ। ਕੱਲ੍ਹ ਤੁਹਾਡੇ ਤੇ ਤੁਹਾਡੀ ਸਰਕਾਰ ਦੇ ਦਰਸ਼ਨ ਸਵੇਰੇ ਚੰਡੀਗੜ੍ਹ ਆਪਣੇ ਦਫ਼ਤਰ ਵਿੱਚ ਕਰਾਂਗੇ।
50 ਆਏ ਨੇ, 32 ਚੱਲ ਪਏ ਨੇ, 18 ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ। ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ, ਇਹੋ ਜਿਹੀਆਂ ਨਾ ਕਰੋ। ਉਹ ਤਾਂ ਕੱਲ੍ਹ ਇੱਕ ਬੰਬ ਗਿਣਾਈ ਜਾਂਦਾ ਸੀ। 50 ਆਏ ਨੇ, 32 ਚੱਲ ਪਏ ਨੇ, 18 ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ। ਬਹੁਤ ਚੱਲ ਲਏ ਸਾਡੇ ਕੋਲੇ, AK-47 ਚੱਲ ਲਈਆਂ, ਬੰਬ ਫਟ ਲਏ, ਬੜੇ ਬੁਰੇ ਦਿਨ ਦੇਖ ਲਏ। ਹੁਣ ਪੰਜਾਬ ਨੂੰ ਵਸ ਲੈਣ ਦਿਓ। ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ, ਇਹੋ ਜਿਹੀਆਂ ਨਾ ਕਰੋ। ਹਰ ਵਕਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ। ਤੜਕੇ ਉੱਠ ਕੇ ਤਿੰਨ ਚਾਰ ਤਾਂ ਉੱਠਣ ਸਾਰ ਹੀ ਟਵੀਟ ਜਿਹਾ ਕਰ ਦਿੰਦੇ ਨੇ, ਮੈਨੂੰ ਗਾਲਾਂ ਕੱਢ ਦਿੰਦੇ ਨੇ। ਮੈਂ ਕਿਹਾ ਚਲ ਕੱਢੀ ਜਾਓ, ਮੈਨੂੰ ਕੀ ਪ੍ਰੋਬਲਮ ਹੈ? ਆਪਣੇ ਤਾਂ ਕਲਚਰ ਹੀ ਇਹ ਹੈ, ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ, ਥੋੜ੍ਹਾ ਵੱਡੇ ਹੁੰਦੇ ਆ ਬਾਪੂ ਥੱਪੜ ਮਾਰਨ ਲੱਗ ਜਾਂਦਾ ਹੈ, ਸਕੂਲ 'ਚ ਮਾਸਟਰ ਕੁੱਟਣ ਲੱਗ ਜਾਂਦੇ ਨੇ, ਕਾਲਜ 'ਚ ਆ ਕੇ ਮੁੰਡਿਆਂ 'ਚ ਆਪਸ 'ਚ ਲੜਾਈ ਹੋ ਜਾਂਦੀ ਹੈ, ਉੱਥੇ ਪੁਲਿਸ ਆ ਜਾਂਦੀ ਹੈ, ਪੁਲਿਸ ਕੁੱਟਣ ਲੱਗ ਜਾਂਦੀ ਹੈ, ਇੰਨੇ ਗਾਂਹ ਵਿਆਹ ਵੂਹ ਹੋ ਜਾਂਦਾ, ਘਰ ਵਾਲੀ ਕੁੱਟਣ ਲੱਗ ਜਾਂਦੀ ਹੈ। ਕੱਢ ਲਓ ਗਾਲਾਂ ਭਰਾਵਾ, ਕੱਢੀ ਜਾਓ, ਹੈ ਨਾ, ਤੁਸੀਂ ਹੋਵੋਗੇ ਵੱਡੇ, ਪਰ ਇੰਨਾ ਕੁ ਹੈ, ਪੰਜਾਬ ਨੂੰ ਜਿੱਦੇ ਕਦੇ ਗਾਲ ਕੱਢੀ ਕਿਸੇ ਨੇ, ਜਾਂ ਪੰਜਾਬੀਆਂ ਨੂੰ, 3.5 ਕਰੋੜ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਉਠਾਈ, ਉਹਨਾਂ ਨੂੰ ਨਹੀਂ ਮੈਂ ਬਾਬਾ ਬਖਸ਼ੂੰਗਾ ਫਿਰ ਮੈਂ। ਮੈਨੂੰ ਜਿੰਨੀਆਂ ਮਰਜ਼ੀ ਕੱਢ ਲਓ।
ਮੇਰੇ ਪਿਆਰੇ ਪੰਜਾਬੀ ਭਰਾਓ, ਜਿਸ ਯੁੱਧ ਦੇ ਵਿੱਚ ਅੱਜ ਮੈਂ ਪੰਜਾਬ ਦੀ ਤੇ ਪੰਜਾਬੀਅਤ ਦੀ ਸੁਰੱਖਿਆ ਦੀ ਲੜਾਈ ਲੜ ਰਿਹਾ, ਉਹਦੇ ਵਿੱਚ ਜਿੰਨਾ ਭਾਰੀ ਅੱਜ ਸਹਿਯੋਗ ਮੈਨੂੰ ਦੁਨੀਆ ਭਰ ਚ ਪੰਜਾਬੀਆਂ ਦਾ ਮਿਲਿਆ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਸਪੈਸ਼ਲੀ ਇਹ ਵੀਡੀਓ ਮੈਂ ਆਪਣੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਸਾਰਿਆਂ ਨਾਲੋਂ ਪਹਿਲੇ ਆਪਣੇ ਵਰਕਰ, ਉਸ ਤੋਂ ਬਾਅਦ ਆਪਣੀ ਸਾਰੀ ਲੀਡਰਸ਼ਿਪ, ਮੇਰੇ ਸਮੁੱਚੇ CLP ਦੇ ਸਾਰੇ MLA ਸਾਥੀ ਤੇ ਆਪਣੀ ਨੈਸ਼ਨਲ ਲੀਡਰਸ਼ਿਪ ਦਾ ਤੇ ਦੁਨੀਆ ਭਰ 'ਚ ਬੈਠੇ ਪੰਜਾਬੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਇਸ ਲੜਾਈ ਦੇ ਵਿੱਚ ਤੁਸੀਂ ਤਕੜੇ ਹੋ ਕੇ ਆਪਣੇ ਦਾਸ ਦਾ ਸਾਥ ਦਿੱਤਾ। ਦੂਸਰੇ ਪਾਸੇ ਮੈਂ ਅੱਜ ਮਾਨ ਸਾਹਿਬ ਨੂੰ, CM Punjab ਨੂੰ ਸੁਣਿਆ ਸੀ ਗੱਲ ਕਹਿੰਦੇ ਹੋਏ ਕਿ ਪ੍ਰਤਾਪ ਸਿੰਘ ਬਾਜਵਾ ਹੁਣ ਵਕੀਲ ਲੱਭਦਾ ਫਿਰਦਾ। ਮੈਂ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਇੱਕ ਆਦਮੀ ਜਿਹੜਾ ਸੰਦੇਸ਼ ਲੈ ਕੇ ਅਮਨ ਤੇ ਕਾਨੂੰਨ ਦਾ ਲੈ ਕੇ ਆਇਆ, ਤੁਹਾਨੂੰ ਦੱਸਿਆ ਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ। ਤੁਸੀਂ ਜਿਨ੍ਹਾਂ ਲੋਕਾਂ ਦੇ ਖਿਲਾਫ ਐਕਸ਼ਨ ਲੈਣਾ ਸੀ, ਉਹਨਾਂ ਦੇ ਖਿਲਾਫ ਨਹੀਂ ਲਿਆ, ਤੁਸੀਂ ਇੱਕ ਮੈਸੇਂਜਰ ਦੇ ਖਿਲਾਫ ਐਕਸ਼ਨ ਲਿਆ, but you are most welcome. But ਮੈਂ ਇਹ ਦੱਸਣਾ ਚਾਹੁੰਦਾ, ਇੱਕ ਵਕੀਲ ਦੇ ਜ਼ਰੀਏ ਮੈਨੂੰ ਇੱਕ FIR ਜਿਹੜੀ ਤੁਹਾਡੇ ਮਹਿਕਮੇ ਨੇ ਕੱਟੀ ਹੈ, ਕੱਲ੍ਹ 6:30 ਵਜੇ ਦੀ ਕੱਟੀ ਸੀ, 4:30 ਵਜੇ ਅੱਜ ਮੋਹਾਲੀ ਕੋਰਟ ਦੇ ਆਰਡਰਸ ਤੇ ਮੈਨੂੰ FIR ਦੀ ਕਾਪੀ ਮਿਲੀ। ਤੁਸੀਂ ਆਪਣੇ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਅੱਜ ਕਿਸ ਕਿਸਮ ਦਾ ਕਾਇਦਾ ਤੇ ਕਾਨੂੰਨ ਹੈ। ਕੱਲ੍ਹ ਤੁਹਾਡੇ ਤੇ ਤੁਹਾਡੀ ਸਰਕਾਰ ਦੇ ਦਰਸ਼ਨ ਸਵੇਰੇ ਚੰਡੀਗੜ੍ਹ ਆਪਣੇ ਦਫ਼ਤਰ ਵਿੱਚ ਕਰਾਂਗੇ। ਸੋ ਮੈਂ ਸਮੁੱਚੇ ਪੰਜਾਬੀਆਂ ਦਾ, ਆਪਣੇ ਪਾਰਟੀ ਦੇ ਕਾਡਰ ਦਾ, ਆਪਣੀ ਲੀਡਰਸ਼ਿਪ ਦਾ ਤੇ ਸਾਰੀਆਂ ਪੋਲੀਟੀਕਲ ਜਮਾਤਾਂ ਦਾ, ਜਿਨ੍ਹਾਂ ਨੇ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਅੱਜ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਵੀਡੀਓ ਪਾਈ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ।